ਡੇਰਾ ਹਮਾਇਤ ਮਾਮਲੇ ਵਿੱਚ ਧਾਰਮਿਕ ਸਜ਼ਾ ਦੇ ਤੀਸਰੇ ਦਿਨ ਅਕਾਲੀ ਨੇਤਾਵਾਂ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਜੋੜਾ ਘਰ ਵਿੱਚ ਜੋੜੇ ਸਾਫ਼ ਕੀਤੇ ਗਏ। ਦੋ ਘੰਟੇ ਦੇ ਕਰੀਬ ਇਹਨਾਂ ਨੇਤਾਵਾਂ ਵੱਲੋਂ ਜੋੜਿਆਂ ਦੀ ਸੇਵਾ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ ਸਮੇਤ ਇੱਕੀ ਸਿੱਖ ਆਗੂ ਜੋੜੇ ਸਾਫ਼ ਕਰ ਰਹੇ ਹਨ। ਇਸ ਦੌਰਾਨ ਇਹਨਾਂ ਨੇਤਾਵਾਂ ਵੱਲੋਂ ਜੋੜਿਆਂ ਨੂੰ ਸਾਫ਼ ਕਰਨ ਤੋਂ ਇਲਾਵਾ ਉਹਨਾਂ ਨੂੰ ਪਾਲਿਸ਼ ਵੀ ਕੀਤਾ ਗਿਆ।
ਅੱਜ ਜੋੜਿਆਂ ਦੀ ਸੇਵਾ ਸੀ, ਦੋ ਘੰਟੇ ਜੋੜਿਆਂ ਦੀ, ਦੋ ਘੰਟੇ ਲੰਗਰ ਦੀ ਤੇ ਪ੍ਰਕਰਮਿਆਂ ਦੀ ਤੇ ਸਫਾਈ ਸੀ ਸੜਕ ਦੀ। ਇਹ ਚਾਰ ਤਰ੍ਹਾਂ ਦੀ ਸੇਵਾ ਸੀ। ਇੱਕ ਘੰਟਾ ਪਾਠ ਸੁਣਨਾ, ਉਹ ਪਰਸੋਂ ਲਾਸਟ ਜਦੋਂ ਮੁੱਕ ਗਈ ਉਦੋਂ ਸੁਣਨਾ।
ਅੱਜ ਜੋ ਹੈ ਜੋੜਿਆਂ ਦੀ ਸੇਵਾ ਦਾ ਹੁਕਮ ਹੋਇਆ ਤੇ ਅੱਜ ਸਾਰੇ ਅਸੀਂ ਜੋੜਿਆਂ ਦੀ ਸੇਵਾ ਕਰ ਰਹੇ ਹਾਂ। ਦੋ ਘੰਟੇ ਦੀ ਸੇਵਾ ਸਾਨੂੰ ਲਈ ਹੈ ਤੇ ਸੰਦੇਸ਼ ਅਨੁਸਾਰ ਘੱਟੋ ਘੱਟ ਜਿਹੜਾ ਦੋ ਘੰਟੇ ਸੇਵਾ ਅਸੀਂ ਕਰਨ ਜਾ ਰਹੇ ਹਾਂ। ਤੇ ਕੱਲ੍ਹ ਨੂੰ ਜਿਹੜੀ ਹੈ ਲੰਗਰ ਵਰਤਾਉਣ ਦੀ ਸੇਵਾ ਲੱਗੀ ਹੈ, ਕੱਲ੍ਹ ਜਿਹੜਾ ਅਸੀਂ ਲੰਗਰ ਵਰਤਾਵਾਂਗੇ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਉਸ ਹੁਕਮਨਾਮੇ ਦੀ ਸਿੱਖ ਸਿਆਸੀ ਆਗੂਆਂ ਨੇ ਉਲੰਘਣਾ ਕੀਤੀ ਸੀ, ਜਿਸ ਵਿੱਚ ਡੇਰਾ ਸੱਚਾ ਸੌਦਾ ਦਾ ਸਮਾਜਿਕ ਬਾਈਕਾਟ ਕੀਤਾ ਗਿਆ ਸੀ। ਵੱਖ-ਵੱਖ ਪਾਰਟੀਆਂ ਨਾਲ ਜੁੜੇ ਚੁਤਾਲੀ ਆਗੂ ਦੋਸ਼ੀ ਪਾਏ ਗਏ ਸਨ, ਜਿਨ੍ਹਾਂ ਚੋਂ ਹੁਣ ਤੱਕ ਚਾਲੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਹਰ ਸਜ਼ਾ ਭੁਗਤਣ ਲਈ ਪੁੱਜੇ ਸਨ, ਜਿਨ੍ਹਾਂ ਚੋਂ ਇੱਕੀ ਸਿੱਖ ਆਗੂਆਂ ਵੱਲੋਂ ਜੋੜਿਆਂ ਦੀ ਸੇਵਾ ਕੀਤੀ ਗਈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।